ਥੋੜੀ ਦੇਰ ਬਾਅਦ ਹੀ ਅਮਰਿੰਦਰ ਸਿੰਘ ਨੇ ਜੂਨ ਦੇ ਵਿੱਚ ਬਾਦਲ ਪਰਿਵਾਰ ਦੇ ਉੱਤੇ ਕੇਸ ਰਜਿਸਟਰ ਕਰਤਾ ਕਿ ਇਹਨਾਂ ਨੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਜਿਹੜੀ ਹੈ ਬਣਾਈ ਆ, 3000 ਕਰੋੜ ਦਾ ਇਹਨਾਂ ਨੇ ਫਾਲਤੂ ਜਾਇਦਾਦ ਇਹਨਾਂ ਕੋਲ, 3000 ਕੇ 3500 ਕਰੋੜ। ਉਹਦੀ ਇਨਕੁਆਇਰੀ ਵਾਸਤੇ ਇੱਕ ਅਫਸਰ ਸਿਧਾਰਥ ਚਟੋਪਾਧਿਆਇ ਨੂੰ ਅਮਰੀਕਾ ਵੀ ਭੇਜਿਆ ਗਿਆ। ਉੱਥੇ ਉਹਨੇ ਬੇਨਾਮੀ ਪ੍ਰਾਪਰਟੀਆਂ ਦਾ ਪਤਾ ਕੀਤਾ, ਪਰ ਕੋਈ ਬਹੁਤੀ ਗੱਲ ਨਿਕਲੀ ਨਹੀਂ। ਉਹ ਫਾਈਨਲੀ ਜਦੋਂ ਚਾਰਜ ਸ਼ੀਟ ਫਾਈਲ ਹੋਈ, ਉਹਦੇ ਜਿਹੜਾ 3-4 ਹਜ਼ਾਰ ਕਰੋੜ ਦਾ ਇਲਜ਼ਾਮ ਸੀ, ਉਹ ਸਾਰਾ 70-80 ਕਰੋੜ ਤੱਕ, 70-80 ਕਰੋੜ ਤੱਕ ਰਹਿ ਗਿਆ। ਵੈਸੇ ਤਾਂ 70-80 ਕਰੋੜ ਵੀ ਉਹਨਾਂ ਦਿਨਾਂ 'ਚ ਬਹੁਤ ਹੁੰਦਾ ਸੀ, ਲੇਕਿਨ ਇਹ ਫਿਰ ਇਨਕੁਆਇਰੀ ਕਈ ਸਾਲ ਬਾਅਦ ਚੱਲਦੀ ਰਹੀ। ਸਿੰਘ ਸਰਕਾਰ ਚਲੀ ਗਈ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੁਬਾਰਾ ਆ ਗਈ। ਉਹਨਾਂ ਨੇ ਫਿਰ FIR register ਕੀਤੀ ਲੁਧਿਆਣਾ ਸਿਟੀ ਸੈਂਟਰ ਸਕੈਮ ਦੇ ਵਿੱਚ ਔਰ ਫਾਈਨਲੀ 2010 ਦੇ ਵਿੱਚ ਉਹਨਾਂ ਨੇ ਹੌਲੀ ਹੌਲੀ ਆਪਣਾ ਕੇਸ ਠੀਕ ਕਰਨਾ ਸ਼ੁਰੂ ਕੀਤਾ। ਜਿਹੜਾ ਬਾਦਲਾਂ ਦੇ ਖਿਲਾਫ ਅਮਰਿੰਦਰ ਸਿੰਘ ਨੇ 2002 'ਚ ਕੇਸ ਰਜਿਸਟਰ ਕੀਤਾ ਸੀ, ਉਹਨੂੰ ਰਫਾ ਦਫਾ ਕੀਤਾ ਗਿਆ, ਉਹ ਫਿਜ਼ਲ ਆਊਟ ਹੋਇਆ। ਜਿਹੜੇ ਅਫਸਰ ਇਨਕੁਆਇਰੀ ਅਫਸਰ ਸਨ, SP Surinderpal Singh, IG BK Uppal, ਉਹ ਆਪਣੇ ਸਟੈਂਡ ਤੋਂ ਬਦਲ ਗਏ। ਉਹਨਾਂ ਦੇ ਖਿਲਾਫ ਇਹ ਪਰਜਰੀ ਦਾ ਕੇਸ ਵੀ ਚੱਲਿਆ। ਲੇਕਿਨ ਪੁਆਇੰਟ ਇਹ ਆ ਵੀ ਇਹਦੇ 'ਚ ਬਾਦਲ ਜਿਹੜਾ ਪਰਿਵਾਰ ਆ, ਉਹ ਇਹਦੇ ਚੋਂ ਸਾਫ਼ ਨਿਕਲ ਗਿਆ।